ਆਲਟੋ ਮਾਰਕੀਟ ਤੋਂ ਗੱਲ ਕਰਾਂ ਵੀ ਚਾਲੀ ਪੰਜਾਹ ਹਜ਼ਾਰ ਸਸਤੀ ਮਿਲੂ। ਕੋਈ ਵਰਨਾ ਲੈਣੀ ਆ, ਵਰਨਾ ਦਾ ਲੱਖ ਰੁਪਏ ਸਸਤੀ ਮਿਲੂ। ਕੋਈ ਫੋਰਚੂਨਰ ਲੈਣੀ ਆ, ਫੋਰਚੂਨਰ ਵੀ ਲੱਖ ਰੁਪਏ ਸਸਤੀ ਮਿਲੂ। ਤੇ ਗੱਲ ਕਰਾਂ ਉਰੇ ਸਾਰੀਆਂ ਕਾਰਾਂ ਤੁਹਾਨੂੰ ਸਸਤੇ ਰੇਟ ਦੇ ਵਿੱਚ ਵਧੀਆ ਕਾਰਾਂ ਮਿਲਣਗੀਆਂ ਤੇ ਗਾਰੰਟੀ ਵੀ ਹੋਊਗੀ।
ਛੇ ਮਹੀਨਿਆਂ ਦੀ ਗਾਰੰਟੀ ਆਮ ਲੋਕਾਂ ਨੂੰ, ਸਾਲ ਦੀ ਫੌਜੀ ਤੇ ਐਨ ਆਰ I.
ਹਾਂਜੀ,
ਦੋ ਹਜ਼ਾਰ ਗਿਆਰਾਂ ਮਾਡਲ, ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ।
ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੀ ਵਰਨਾ ਕਾਰ ਬਾਈ। ਇਹ ਕੋਈ ਡਾਊਨ ਪੇਮੈਂਟ ਨਹੀਂ, ਇਹ ਕੈਸ਼ੋ ਕੈਸ਼ ਪ੍ਰਾਈਸ ਹੈ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ। ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੀ ਚੌਦਾਂ ਵਟੇ ਪੰਦਰਾਂ।
ਪੰਦਰਾਂ ਮਾਡਲ ਹੈ, ਡੀਜ਼ਲ ਇੱਕ ਪੁਆਇੰਟ ਛੇ।
ਹਾਂਜੀ,
ਇਹ ਕਾਰ ਤੁਹਾਨੂੰ ਮਿਲ ਜੂਗੀ ਜੀ ਤਿੰਨ ਚਾਲੀ ਦੀ। ਨਾ ਟਰੈਨੋ ਹੈ ਜੀ, ਫਸਟ ਓਨਰ ਹੈ।
ਟਰੈਨੋ, ਠੀਕ ਹੈ ਜੀ।
ਇਹ ਹੈਗੀ ਆ ਸੋਲਾਂ ਮਾਡਲ ਸਰ। ਇਹ ਕਾਰ ਵਿਦ ਐਨਓਸੀ ਆਪਾਂ ਦੇ ਦਾਂਗੇ ਸਵਾ ਤਿੰਨ ਲੱਖ ਦੀ।
ਸੋਲਾਂ ਮਾਡਲ ਕਾਰ ਸਿਰਫ ਚਾਰ ਲੱਖ ਰੁਪਈਆਂ ਦੀ ਵਰਨਾ ਕਾਰ ਬਈ।
ਇੱਕ ਪੁਆਇੰਟ ਛੇ।
ਕੋਈ ਦੇ ਕੇ ਦਿਖਾਓ ਆ ਰੇਟ ਬਈ, ਮਾਰਕੀਟ 'ਚ ਹੈ ਹੀ ਨਹੀਂ ਇਹਦੇ ਨਾਲ ਦੀ। ਕਿਸੇ ਕਾਰ ਬਾਜ਼ਾਰ ਤੇ ਗੱਲ ਕਰਨਾ, ਕਾਰ ਬਾਜ਼ਾਰ ਤੇ ਤੁਹਾਨੂੰ ਮਿਲੇ ਨਹੀਂ ਸਕਦੀ ਇਦਾਂ ਦੀ।
ਇਹ ਤੇਰਾਂ ਮਾਡਲ ਹੈ ਜੀ,
ਤੇਰਾਂ ਮਾਡਲ ਕਿੰਨੇ ਦੀ ਦੇ ਰਹੇ ਆਪਾਂ?
ਇਹ ਦੇ ਦਾਂਗੇ ਆਪਾਂ ਚਾਰ ਚਾਲੀ ਦੀ।
ਸਿਰਫ ਪਜੈਰੋ ਚਾਰ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਤੇਰਾਂ ਮਾਡਲ, ਟਾਇਰ ਵਧੀਆ ਪਏ ਨੇ ਬਾਈ, ਮਿਲਦੀ ਹੈ ਕਿਸੇ ਪਾਸੋਂ?
ਹਾਂਜੀ,
ਚਾਰ ਲੱਖ ਤੇ ਦਸ ਹਜ਼ਾਰ ਰੁਪਈਆਂ ਦੀ ਸਵਿਫਟ ਕਾਰ ਬਾਈ, ਅਠਾਰਾਂ ਮਾਡਲ ਡੀਜ਼ਲ ਦੀ, ਕੋਈ ਦੇ ਕੇ ਦਿਖਾਓ, ਨਹੀਂ ਮਿਲਦੀ ਕਾਰ, ਆਪਣੇ ਲਵੇ ਖੜੀ ਆ ਜੇ ਕਿਸੇ ਨੇ ਕਾਰ ਲੈ ਜਾਣੀ।
ਡੀਜ਼ਲ। ਔਰ ਗੱਡੀ ਓਰੀਜਨਲ ਹੈ, ਕਿਤੇ ਕੋਈ ਸੋਚਦਾ ਵੀ ਐਕਸੀਡੈਂਟ ਹੈ ਜਾਂ ਕੁਝ ਨਹੀਂ।
ਠੀਕ ਹੈ, ਐਕਸੀਡੈਂਟ ਕੋਈ ਨਹੀਂ ਹੈਗੀ। ਅੱਜ ਤੁਹਾਨੂੰ ਉਸ ਕਾਰ ਬਾਜ਼ਾਰ ਦੇ ਉੱਤੇ ਲੈ ਆਏ ਬਈ ਮਿੱਤਰੋ ਜਿੱਥੋਂ ਤੁਹਾਨੂੰ ਸਭ ਤੋਂ ਸਸਤੀਆਂ ਕਾਰਾਂ ਮਿਲਣਗੀਆਂ ਬਈ। ਆਲਟੋ ਮਾਰਕੀਟ ਤੋਂ ਗੱਲ ਕਰਾਂ ਵੀ ਚਾਲੀ ਪੰਜਾਹ ਹਜ਼ਾਰ ਸਸਤੀ ਮਿਲੂ। ਕੋਈ ਵਰਨਾ ਲੈਣੀ ਆ, ਵਰਨਾ ਦਾ ਲੱਖ ਰੁਪਏ ਸਸਤੀ ਮਿਲੂ। ਕੋਈ ਫੋਰਚੂਨਰ ਲੈਣੀ ਆ, ਫੋਰਚੂਨਰ ਵੀ ਲੱਖ ਰੁਪਏ ਸਸਤੀ ਮਿਲੂ। ਤੇ ਗੱਲ ਕਰਾਂ ਉਰੇ ਸਾਰੀਆਂ ਕਾਰਾਂ ਤੁਹਾਨੂੰ ਸਸਤੇ ਰੇਟ ਦੇ ਵਿੱਚ ਵਧੀਆ ਕਾਰਾਂ ਮਿਲਣਗੀਆਂ ਤੇ ਗਾਰੰਟੀ ਵੀ ਹੋਊਗੀ।
ਸਤਿ ਸ਼੍ਰੀ ਅਕਾਲ ਜੀ। ਛੇ ਮਹੀਨਿਆਂ ਦੀ ਗਾਰੰਟੀ ਆਮ ਲੋਕਾਂ ਨੂੰ, ਸਾਲ ਦੀ ਫੌਜੀ ਤੇ ਐਨ ਆਰ I ਵੀਰੇ।
ਹਾਂਜੀ, ਠੀਕ ਹੈ ਜੀ। ਤੇ ਲੈ ਵੀ ਮਿੱਤਰੋ ਬਈ ਹਨਾ, ਇਹਦਾ ਤੁਹਾਨੂੰ ਪਤਾ ਹੀ ਆ ਵੀ Fauji carbazar ਤੇ ਆਇਆ ਬਈ। ਅੱਜ ਦੇ ਨਹੀਂ ਆਉਂਦੇ ਆਪਾਂ, ਆਪਾਂ ਨੂੰ ਹੋ ਗਏ ਤਿੰਨ ਚਾਰ ਸਾਲ ਬਈ ਹਨਾ ਵੀਰੇ, ਤਿੰਨ ਚਾਰ ਸਾਲ ਹੋ ਗਏ।
ਬਿਲਕੁਲ।
ਤੇ ਬਾਕੀ ਗੱਲ ਕਰਾਂ ਵੀ ਕਾਰ ਔਰ ਤੁਹਾਨੂੰ ਜਦੋਂ ਤੁਸੀਂ ਆਓਗੇ, ਟਰਾਈ ਲਾਓਗੇ, ਤੁਹਾਨੂੰ ਪਤਾ ਲੱਗ ਹੀ ਜਾਣਾ ਬਈ ਹਨਾ।
ਉਹ ਦੇਖੋ ਆਲਟੋ ਲੈ ਕੇ ਲੰਘ ਇੱਕ।
ਉਹ ਆਲਟੋ ਆਲਟੋ ਲੈ ਕੇ ਗਏ ਨੇ ਬਈ ਹੁਣੀ ਮੂਰੇ ਮੂਰੇ ਬਾਈ ਹੋਰੀ ਹਨਾ। ਤੇ ਬਾਕੀ ਬਹੁਤ ਵਧੀਆ ਤੁਸੀਂ ਪਿਆਰ ਦਿੰਦੇ ਹੋ ਜਦੋਂ ਆਪਾਂ ਵੀਡੀਓ ਪਾਉਣੇ ਆ ਬਈ ਹਨਾ। ਵੀ ਗੱਲ ਕਰਾਂ ਆਪਾਂ ਪੁਰਾਣੀਆਂ ਵੀਡੀਓ ਪਾਈਆਂ ਹੋਈਆਂ, ਅੱਜ ਤੱਕ ਵੀ ਫੋਨ ਆਉਂਦੇ ਨੇ ਨਾ ਵੀਰੇ।
ਬਿਲਕੁਲ।
ਬਾਕੀ ਤੁਹਾਡਾ ਹੀ ਪੇਜ ਆ ਨਾ Fauji carbazar ਦੇ ਉੱਤੇ ਬਈ, ਉਸ ਨਾਮ ਤੇ ਬਾਈ ਉਹਨਾਂ ਦਾ, ਉਹ ਵੀ ਪੇਜ ਤੁਸੀਂ ਫੋਲੋ ਕਰ ਲਿਓ ਤੇ ਆਪਣੇ ਵਾਲਾ ਵੀ ਨਾਲ ਹੁੰਦੇ ਫੋਲੋ ਕਰ ਲਿਓ। ਤੇ ਗੱਲ ਕਰੀਏ ਬਈ ਆਪਾਂ ਪਹਿਲੀ ਕਾਰ ਦੀ, ਤੇ ਆਹ ਕਾਰ ਆਪਣੇ ਲਵੇ ਆਈ ਟਵੰਟੀ ਬਲੈਕ ਕਲਰ ਦੇ ਵਿੱਚ ਆਉਣਾ ਤੁਹਾਨੂੰ ਮੈਂ ਫੇਰ ਦੁਬਾਰਾ ਦੱਸਦਾ, Fauji carbazar longowal, ਜ਼ਿਲ੍ਹਾ ਸੰਗਰੂਰ ਬਈ। ਤੇ ਆਹ ਵੀਰੇ,
ਇਹ ਕਾਰ ਹੈ ਜੀ ਦੋ ਹਜ਼ਾਰ ਗਿਆਰਾਂ ਮਾਡਲ ਪੈਟਰੋਲ।
ਹਾਂਜੀ,
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦੀ, ਗਿਆਰਾਂ ਮਾਡਲ ਪੈਟਰੋਲ ਵਾਲੀ।
ਗਿਆਰਾਂ ਮਾਡਲ। ਲੈ ਵੀ ਆਲਟੋ ਦੇ ਰੇਟ ਦੇ ਵਿੱਚ ਆਈ ਟਵੰਟੀ ਇੱਕ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਦੋ ਹਜ਼ਾਰ ਗਿਆਰਾਂ model I twenty.
ਹਾਂਜੀ, C N G on paper ਹੈ।
ਓਕੇ, ਤੇ ਆਹ ਕਾਰ ਤੁਸੀਂ ਲਿਜਾ ਸਕਦੇ ਹੋ ਬਲੈਕ ਕਲਰ ਦੇ ਵਿੱਚ ਆਈ ਟਵੰਟੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੀ ਬਾਈ।
ਹਾਂਜੀ,
ਪਹਿਲਾ ਰੇਟ ਤੇ ਪਹਿਲੇ ਹੀ ਸ਼ੌਕਿੰਗ ਪ੍ਰਾਈਸ ਆ, ਇਹ ਰੇਟ 'ਚ ਕੋਈ ਕਾਰ ਨਹੀਂ ਮਿਲਣੀ ਤੁਹਾਨੂੰ ਕਿਤੋਂ ਵੀ, ਗੇੜਾ ਲਾਇਓ ਜਿੱਥੇ ਮਰਜ਼ੀ। ਐਨਓਸੀ ਤੁਹਾਨੂੰ ਮਿਲ ਜੂਗੀ ਬਾਈ?
ਐਨ ਓ ਸੀ ਦੇਵਾਂਗੇ ਜੀ ਪ੍ਰੋਪਰ।
ਠੀਕ ਹੈ ਜੀ।
ਬਾਕੀ ਜਿਹੜੀ ਗਾਰੰਟੀ ਹੈ ਉਹ ਹਰੇਕ ਕਾਰ ਤੇ ਹੈ, ਅਨਕੰਡੀਸ਼ਨਲ ਹੈ।
ਹਾਂਜੀ ਹਾਂਜੀ ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਪ੍ਰੋਪਰ ਗਾਰੰਟੀ ਵਾਰੰਟੀ ਤੁਹਾਨੂੰ ਮਿਲਣੀ ਆ ਲਿਖ ਕੇ ਬਈ।
ਹਾਂਜੀ,
ਅਗਲੀ ਆ ਗਈ ਗੁਜਰਾਤ ਨੰਬਰ ਦੀ ਆਪਣੇ ਲਵੇ ਵਰਨਾ ਕਾਰ ਹੈ, ਮਾਡਲ ਦੋ ਹਜ਼ਾਰ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਐਂਡ ਦੀ ਹੈ ਦੋ ਹਜ਼ਾਰ ਗਿਆਰਾਂ ਦੇ।
ਹਾਂਜੀ ਹਾਂਜੀ
ਇਹ ਇਹ ਜਿਹੜੀ ਕਾਰ ਹੈ ਮੇਰੇ ਹਿਸਾਬ ਨਾਲ ਵੀ ਇਦੂ ਸਸਤੀ ਕਿਤੇ ਨਹੀਂ, ਸਿਰਫ ਦੋ ਚਾਲੀ ਦੀ ਦੇ ਦਾਂਗੇ ਆਪਾਂ। ਇੱਕ ਪੁਆਇੰਟ ਛੇ ਹੈ ਇਹ, ਡੀਜ਼ਲ ਵਾਲੀ।
ਠੀਕ ਹੈ, ਓਕੇ। ਲੈ ਵੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੀ ਵਰਨਾ ਕਾਰ ਬਾਈ। ਇਹ ਕੋਈ ਡਾਊਨ ਪੇਮੈਂਟ ਨਹੀਂ, ਇਹ ਕੈਸ਼ੋ ਕੈਸ਼ ਪ੍ਰਾਈਸ ਹੈ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ। ਜਲਦੀ ਆਓ, ਡੀਲ ਗ੍ਰੈਬ ਕਰ ਲਓ ਬਾਈ ਮਿੱਤਰੋ, ਜੇ ਕਿਸੇ ਨੇ ਕਾਰ ਲੈਣੀ ਹੈ ਦੋ ਲੱਖ ਚਾਲੀ ਹਜ਼ਾਰ ਰੁਪਈਆਂ ਦੀ ਵਰਨਾ ਕਾਰ ਆ ਵਾਈਟ ਕਲਰ ਦੇ ਵਿੱਚ, ਤੇ ਆਓ ਟਰਾਈ ਲਓ ਤੇ ਕਾਰ ਲੈ ਜਾਓ।
ਬਾਕੀ ਆਹ ਜਿਹੜਾ ਨੰਬਰ ਹੈ, ਇਹਦੀਆਂ ਅਸੀਂ ਕਈ ਕਾਰਾਂ ਲਿਆ ਲਿਆ ਵੇਚਤੀਆਂ।
ਹਾਂਜੀ,
ਇਹਦਾ ਐਨ ਓ ਸੀ ਦਿੱਲੀ ਤੋਂ ਤੇਜ਼ ਆਉਂਦਾ।
ਅੱਛਾ, ਆ ਗੁਜਰਾਤ ਮੋਦੀ ਕਰਕੇ ਕੰਮ ਤੇਜ਼ ਹੋਣਾ ਚਾਹੀਦਾ ਹੈ।
ਹਾਂ,
ਠੀਕ ਹੈ ਜੀ। ਆ ਆ ਗਈ ਡਿਜ਼ਾਇਰ, ਇਹ ਮਾਡਲ ਕਿਹੜਾ ਇਹਦੀ?
ਇਹ ਹੈ ਬਾਈ B D I ਦੋ ਹਜ਼ਾਰ ਗਿਆਰਾਂ ਤੇ ਡੀਜ਼ਲ ਦੀ ਹੈ।
ਹਾਂਜੀ, ਠੀਕ ਹੈ,
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਪਚਵੰਜਾ ਦੀ ਜੀ।
ਓਕੇ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆਂ ਦੀ, ਮਾਡਲ ਦੋ ਹਜ਼ਾਰ ਗਿਆਰਾਂ Diesel ਦੀ ਬਈ।
ਹਾਂਜੀ, ਦੋ ਹਜ਼ਾਰ ਗਿਆਰਾਂ V D I diesel.
ਆ ਗਈ ਨਾ ਉਹੀ ਗੱਲ ਕਰਾਂ ਵੀ ਹਨਾ, ਅਲਟੋ ਦੇ ਰੇਟ ਦੇ ਵਿੱਚ ਡਿਜ਼ਾਇਰ, ਜੇ ਕਿਸੇ ਨੇ ਕੋਈ ਕੰਮਕਾਰ ਕਰਨਾ ਤਾਂ ਆਹ ਕਾਰ ਲਿਜਾ ਸਕਦੇ ਹੋ ਸਿਰਫ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ, ਗਿਆਰਾਂ ਮਾਡਲ ਡਿਜ਼ਾਇਰ ਲੈ ਜਾਓ ਆਪਦੇ ਘਰੇ, ਐਨ ਓ ਸੀ ਤੁਹਾਨੂੰ ਦੇ ਦਾਂਗੇ ਬਾਈ। ਲਓ ਜੀ, ਆ ਗਈ ਐਵਰੇਜ ਦੀ ਰਾਣੀ, ਆਪਾਂ ਕਹਿ ਦਈਏ ਵੀ ਪੰਜਾਬ ਨੰਬਰ ਦਾ ਪੀ ਬੀ ਜ਼ੀਰੋ ਤਿੰਨ।
ਮੈਂ ਫੌਜੀ ਹੋਣ ਕਰਕੇ ਨਾ ਸਾਡੇ ਕੋਲੇ ਫੌਜ ਦੇ ਅਫਸਰ ਅਫਸਰ ਜਾਂ ਫੌਜੀ ਜਿਹੜੇ ਅਫਸਰਾਂ ਦੀ ਰੀਸ ਕਰਦੇ ਆ, ਉਹ ਹੋਂਡਾ ਸਿਟੀ ਜ਼ਿਆਦਾ ਮੰਗਦੇ ਆ।
ਹਾਂਜੀ, ਹੂੰ ਹੂੰ
ਡੀਜ਼ਲ ਵਾਲੀ ਹੋਂਡਾ ਸਿਟੀ ਹੈ, ਬਠਿੰਡੇ ਦਾ ਨੰਬਰ ਹੈ ਤੇ ਚੌਦਾਂ ਬਟੇ ਪੰਦਰਾਂ ਮਾਡਲ ਹੈ।
ਠੀਕ ਹੈ, ਹਾਂ ਹਾਂ, ਹੂੰ ਹੂੰ ਹੂੰ
ਇਹ ਕਾਰ ਆਪਾਂ ਦੇ ਦਾਂਗੇ ਤਿੰਨ ਸੱਠ ਦੀ ਜੀ।
ਤਿੰਨ ਲੱਖ ਸੱਠ ਹਜ਼ਾਰ ਦੀ, ਚੌਦਾਂ ਬਟੇ ਪੰਦਰਾਂ।
ਹਾਂਜੀ ਹਾਂ, ਡੀਜ਼ਲ ਜੀ,
ਲੈ ਵੀ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆਂ ਦੀ ਚੌਦਾਂ ਬਟੇ ਪੰਦਰਾਂ ਹੋਂਡਾ ਸਿਟੀ ਡੀਜ਼ਲ ਦੀ, ਇਹ ਲਿਜਾ ਸਕਦੇ ਹੋ ਤੁਸੀਂ।
ਟੌਪ ਵੇਰੀਐਂਟ ਹੈ ਇਹ, ਵੇਰੀਐਂਟ ਟੌਪ ਹੈ।
ਵਾਈਟ ਕਲਰ ਦੇ ਵਿੱਚ ਕਾਰ ਆ ਤੁਹਾਡੇ ਸਾਹਮਣੇ ਬਈ, ਆ ਜਾਓ ਡੀਲ ਗ੍ਰੈਬ ਕਰ ਲਓ। ਤੇ ਅਗਲੀ ਆ ਗਈ ਜ਼ੀਰੋ ਸੱਤ ਸੌ ਛਿਆਸੀ ਨੰਬਰ ਦੀ ਫੋਰਚੂਨਰ ਆ ਗਈ ਆਪਣੇ ਲਈ ਬਈ। ਇਹਦੀ ਆਪਾਂ ਗੱਲ ਕਰੀਏ, ਇਦਾਂ ਦੀ ਕਾਰ ਹੁੰਦੀ ਆ ਵੀ ਟਰਾਈ ਲੈਣ ਦੀ ਸ਼ਾਇਦ ਲੋੜ ਹੀ ਨਹੀਂ ਪੈਂਦੀ, ਇਹੋ ਜਿਹੀ ਕਾਰਾਂ ਹੁੰਦੀਆਂ ਨੇ ਇਹ।
ਮੇਰਾ ਮਿੱਤਰ ਹੈ, ਕਹਿੰਦਾ ਇਹਨੂੰ ਕਿਹੜਾ ਮਲੇਰਕੋਟਲੇ ਗੇੜਾ ਕਢਾਇਆ, ਉੱਥੇ ਹੀ ਰੱਖ ਲੈਣਗੇ।
ਹਾਂਜੀ ਹਾਂ, ਇਹਦਾ ਹੈ ਉਹ ਨਾ ਉੱਥੇ ਯੂਪੀ ਵਾਲੇ ਬੰਦੇ ਬਹੁਤ ਰਹਿੰਦੇ ਨੇ ਹਨਾ।
ਮੈਂ ਕਿਹਾ ਸਹੀ ਗੱਲ ਹੈ। ਜ਼ੀਰੋ ਸੱਤ ਸੌ ਛਿਆਸੀ ਨੰਬਰ ਹੈ। ਹਾਂ, ਮੈਕਸਿਮਮ
ਹਾਂ, ਆਹ ਦੇਖੋ ਬਈ ਹਨਾ, ਜ਼ੀਰੋ ਸੱਤ ਸੌ ਛਿਆਸੀ ਨੰਬਰ ਆ, ਆਪਦੇ ਸਰਕਾਰੀ ਨੰਬਰ ਪਲੇਟਾਂ ਲਵਾਓ ਤੇ ਆਹ ਕਾਰ ਨੂੰ ਚਲਾਈ ਚੱਲੋ ਬਈ ਹਨਾ।
ਫੋਰ ਬਾਈ ਫੋਰ ਹੈ ਤੇ ਫੋਰ ਸੀਟਰ ਹੈ।
ਅੱਜ ਅੱਛਾ ਫੋਰ ਸੀਟਰ
ਲੈਕਸਸ ਵਾਲੀਆਂ ਸੀਟਾਂ ਪਿੱਛੇ ਰਿਕਲਾਈਨਰ।
ਉਹ ਵੀ ਤੁਹਾਨੂੰ ਦਿਖਾਉਣਾ। ਹੁਣ ਇਹ ਨੰਬਰ ਦੀ ਗੱਲ ਕਰਾਂ ਬਾਈ, ਆਪਣੇ ਮਿੱਤਰ ਨੇ ਲੈਣੇ ਸੀਗਾ, ਚਾਰ ਕੁ ਲੱਖ ਰੁਪਏ ਦਾ ਨੰਬਰ ਨੰਬਰ ਆ ਇਕੱਲਾ ਬਾਈ ਹਨਾ।
ਚਾਰ ਲੱਖ ਰੁਪਏ ਦਾ, ਪੰਜ ਦਾ। ਹਾਂਜੀ,
ਤੇ ਬਾਈ ਇਹ ਤੁਹਾਨੂੰ ਨੰਬਰ ਨਾਲ ਹੀ ਮਿਲ ਜੂਗਾ, ਠੀਕ ਹੈ। ਤੇ ਇਹਦਾ ਮਾਡਲ ਦੋ ਹਜ਼ਾਰ, ਰੇਟ
ਚੌਦਾਂ, ਫੋਰ ਬਾਈ ਫੋਰ, ਦਸ ਲੱਖ ਪੱਚੀ ਹਜ਼ਾਰ ਦੀ।
ਸਵਾ ਦਸ ਲੱਖ ਰੁਪਈਆਂ ਦੀ ਬਾਈ, ਲਿਜਾ ਸਕਦੇ ਹੋ ਤੁਸੀਂ।
ਹਾਂਜੀ, ਰਿਕਲਾਈਨਿੰਗ ਸੀਟਾਂ।
ਰਿਕਲਾਈਨਰ ਸੀਟ ਅੱਜ ਤੁਹਾਨੂੰ ਅਸੀਂ ਦਿਖਾ ਦਿੰਦੇ ਆ।
ਉਹ ਚੈੱਕ ਕਰ ਲਓ ਅੰਦਰ, ਅੰਦਰ ਟੀਵੀ ਟੂਵੀ ਸਾਰਾ ਕੁਝ ਲੱਗਾ ਹੈ ਬਾਈ। ਜੇ ਕਿਸੇ ਨੇ ਹੁਣ ਆਹ ਕਾਰ ਲੈਣੀ ਆ, ਇਹ ਫੋਰ ਸੀਟਰ ਕਾਰ ਹੈ, ਇਹ ਤੁਸੀਂ ਕਾਰ ਲਿਜਾ ਸਕਦੇ ਹੋਗੇ। ਫੋਰਚੂਨਰ ਕਾਰ ਬਾਈ ਵਧੀਆ ਕਾਰ ਹੁੰਦੀ ਆ। ਇਹ ਹੈ ਮੰਤਰੀ ਦੀ ਕਾਰ ਸੀ ਬਾਈ ਕਿਸੇ ਦੀ ਬਾਈ, ਹੁਣ ਇਹ ਨਹੀਂ ਪਤਾ ਕਿਹਦੀ ਸੀਗੀ।
ਮੰਤਰੀ ਦੀ ਹੈ। ਨਾ ਨਾ, ਮੰਤਰੀ ਦੀ ਹੈ, ਐਮਐਲਏ ਦੀ ਹੈ ਕਾਰ।
ਹਾਂਜੀ ਹਾਂ, ਠੀਕ ਹੈ ਜੀ। ਇਹ ਬਸ ਇਹ ਫੋਰ ਸੀਟਰ ਕਾਰ ਲੈ ਜਾ ਸਕਦੇ ਹੋ ਤੁਸੀਂ, ਫੈਸਿਲਿਟੀਆਂ ਪੂਰੀਆਂ ਕਾਰ ਦੇ ਵਿੱਚ ਬਾਈ, ਹਨਾ।
ਹਾਂਜੀ
ਤੇ ਆਪਣੀ ਆਈ ਟੈਨ ਆਪਣੀ ਹੈ ਵੀ, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, ਆਪਣੀ ਹੈ। ਉਹ ਉਧਰੋਂ ਆ ਜਾਓ, ਸ਼ੁਰੂ ਕਰਦੇ ਆਂ ਗਾਂਹ ਤੋਂ।
ਅੱਛਾ, ਉਹ ਟਰੈਨੋ ਖੜੀ ਹੈ ਪਹਿਲਾਂ। ਆਹ ਟਰੈਨੋ ਕਾਰ, ਇਹ ਕਿਹੜਾ ਮਾਡਲ ਹੈ ਇਹ?
ਇਹ ਹੈਗੀ ਹੈ ਜੀ ਤੇਰਾਂ ਮਾਡਲ, ਟੌਪ ਵੇਰੀਐਂਟ ਹੈ, ਡੀਜ਼ਲ ਹੈ।
ਹਾਂਜੀ, ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਦੋ ਪੈਂਤੀ ਦੀ ਜੀ, ਅਠਾਈ ਤੱਕ ਪਾਸਿੰਗ ਹੈ ਜੀ।
ਦੋ ਪੈਂਤੀ ਦੀ, ਠੀਕ ਹੈ।
ਹਾਂਜੀ,
ਲੈ ਵੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਟਰੈਨੋ ਕਾਰ, ਇਹ ਵੀ ਲੈ ਜਾ ਸਕਦੇ ਹੋ ਤੁਸੀਂ।
ਪੂਰੀ ਸੋਹਣੀ ਹੈ, ਐਵਰੇਜ ਇਹ ਵੀਹ ਦੀ, ਉੱਨੀ ਵੀਹ ਦੀ ਆਰਾਮ ਨਾਲ ਕੱਢੀ ਜਾਂਦੀ ਹੈ ਡੀਜ਼ਲ ਤੇ।
ਠੀਕ ਹੈ ਵੀਰੇ। ਤੇ ਬਾਈ ਹੈ ਨਾ ਸੋਹਣੀ ਕਾਰ, ਇਹ ਕਾਰ ਲੈ ਜਾ ਸਕਦੇ ਹੋ ਤੁਸੀਂ। ਆ ਜਾਓ ਅਗਲੀ ਆਈ ਟੈਨ ਗ੍ਰੈਂਡ। ਅੱਛਾ, ਲੋਨ ਹੋ ਜਾਊਗਾ ਵੀਰੇ ਜੇ ਕਿਸੇ ਨੇ ਲੋਨ?
ਲੋਨ ਕਰਾ ਦਾਂਗੇ ਜੀ, ਜਿਵੇਂ ਆਹ ਟਰੈਨੋ ਤੇ ਹੋ ਜਾਊਗਾ, ਬਾਰਾਂ ਤੇਰਾਂ ਮਾਡਲ ਕਾਰਾਂ ਤੇ ਸਭ ਤੇ ਲੋਨ ਕਰਾ ਦਾਂਗੇ।
ਅੱਛਾ, ਠੀਕ ਹੈ। ਆਹਾ,
ਇਹ ਚੌਦਾਂ ਮਾਡਲ ਹੈ ਜੀ।
ਹਾਂਜੀ,
ਇਹ ਗੱਡੀ ਆਪਾਂ ਦੇ ਦਾਂਗੇ ਦੋ ਲੱਖ ਵੀਹ ਹਜ਼ਾਰ ਰੁਪਏ ਦੀ, ਡੀਜ਼ਲ ਜੀ।
ਚੌਦਾਂ ਚੌਦਾਂ ਮਾਡਲ ਦੋ ਲੱਖ ਤੇ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂ, ਬਿਲਕੁਲ ਸਰ।
ਆਹ ਕਾਰ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ, ਕਾਰ ਵੀ ਸੋਹਣੀ ਹੈ, ਟਾਇਰ ਵਧੀਆ ਪਏ ਨੇ।
ਤੈਂ ਵੀ ਚਲਾਈ ਹੈ ਮੈਨੂੰ ਲੱਗਦਾ ਖਾਸਾ ਟਾਈਮ।
ਇਹਦਾ ਮੈਂ ਸਾਲ ਡੇਢ ਸਾਲ ਚਲਾ, ਐਵਰੇਜ ਹੀ ਬਹੁਤ ਆ ਕਾਰ ਦੀ।
ਹਾਂ
ਪਹਿਲੀਆਂ 'ਚ ਬਈ ਆਹ ਕਾਰ ਹੁੰਦੀ ਸੀ ਆਪਣੇ ਲਈ, ਮਤਲਬ ਜਦੋਂ ਏ ਸਟਾਰ ਲਈ ਸੀਗੀ ਮੈਂ, ਏ ਸਟਾਰ ਤੋਂ ਬਾਅਦ ਆਹ ਕਾਰ ਲਈ ਸੀ, ਇਹ ਵੀ ਬਹੁਤ ਚਲਾਈ ਆ ਫਿਰ ਬਾਈ ਮੈਂ।
ਹਾਂ,
ਵਧੀਆ ਕਾਰ ਹੁੰਦੀ ਆ ਯਾਰ। ਬਾਕੀ ਜੇ ਕਿਸੇ ਨੇ ਲੈਣੀ ਆ ਇਹ ਕਾਰ ਲਿਜਾ ਸਕਦੇ ਹੋ ਬੇਚਿੰਤ ਹੋ ਕੇ, ਵਧੀਆ ਕਾਰਾਂ ਨੇ ਬਾਈ, ਹਨਾ। ਤੇ ਆਹ ਵਰਨਾ ਕਾਰ ਆ ਗਈ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਮਾਡਲ ਹੈ ਸਰ ਦੋ ਹਜ਼ਾਰ ਪੰਦਰਾਂ ਜੀ, ਪੰਦਰਾਂ ਮਾਡਲ ਹੈ, ਡੀਜ਼ਲ ਇੱਕ ਪੁਆਇੰਟ ਛੇ।
ਪੰਦਰਾਂ, ਹਾਂਜੀ, ਲਾਈਵ ਵੀਲ ਵਾਲਾ
ਹਾਂ, ਇਹ ਕਾਰ ਤੁਹਾਨੂੰ ਮਿਲ ਜੂਗੀ ਜੀ ਤਿੰਨ ਚਾਲੀ ਦੀ, ਪੰਦਰਾਂ ਮਾਡਲ।
ਪੰਦਰਾਂ ਮਾਡਲ। ਹਾਏ ਹਾਏ ਬਾਈ ਮਿੱਤਰੋ, ਜੇ ਗੱਲ ਕਰਾਂ ਵੀ ਹਨਾ, ਇਹ ਤੇਰਾਂ ਮਾਡਲ ਦਾ ਰੇਟ ਆਉਂਦਾ ਹੁੰਦਾ ਨਾ, ਬਾਰਾਂ ਤੇਰਾਂ ਮਾਡਲ ਤਿੰਨ ਲੱਖ ਚਾਲੀ ਹਜ਼ਾਰ ਮਿਲਦੀ ਹੈਗੀ, ਤੇ ਆਪਾਂ ਤੁਹਾਨੂੰ ਪੰਦਰਾਂ ਮਾਡਲ ਕਾਰ ਦੇ ਰਹੇ ਹਾਂ ਸਿਰਫ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ, ਐਸ ਐਕਸ ਇੱਕ ਪੁਆਇੰਟ ਛੇ ਬਾਈ, ਇਹ ਲੈ ਜਾ ਸਕਦੇ ਹੋ ਤੁਸੀਂ।
ਬਾਰਾਂ ਤੇਰਾਂ ਮਾਡਲ ਨਾਰਮਲੀ ਡੀਲਰ ਇੰਨਾ ਕੁ ਮੰਗੀ ਜਾਂਦੇ। ਹਾਂਜੀ,
ਤੇ ਆ ਆ ਵੀ ਟ੍ਰੇਨੋ ਆ ਗਈ ਆਪਣੀ, ਇੱਕ ਡਸਟਰ ਹੈ
ਨਾ ਟਰੈਨੋ ਹੈ ਜੀ, ਫਸਟ ਓਨਰ ਹੈ।
ਟ੍ਰੇਨੋ, ਠੀਕ ਹੈ ਜੀ।
ਇਹ ਹੈਗੀ ਆ ਸੋਲਾਂ ਮਾਡਲ ਸਰ, ਸੋਲਾਂ ਜੀ।
ਸੋਲਾਂ, ਹਾਂਜੀ,
ਤੇ ਇਹ ਕਾਰ ਵਿਦ ਐਨਓਸੀ ਆਪਾਂ ਦੇ ਦਾਂਗੇ ਸਵਾ ਤਿੰਨ ਲੱਖ ਦੀ ਜੀ,
ਸਵਾ ਤਿੰਨ ਲੱਖ ਰੁਪਏ ਦੀ ਸੋਲਾਂ ਮਾਡਲ।
ਚੀਕਾਂ ਕਢਾ ਦਿਆਂਗੇ।
ਬਾਈ ਮਿੱਤਰੋ, ਉਹੀ ਨਹੀਂ ਕਿਹਾ ਜਾਂਦਾ, ਕਹਿੰਦੇ ਸਭ ਤੋਂ ਸਸਤਾ ਕਾਰ ਬਾਜ਼ਾਰ Fauji carbazar, ਸੋਲਾਂ ਮਾਡਲ, ਰੇਟ ਸਵਾ ਤਿੰਨ ਲੱਖ ਰੁਪਇਆ।
ਸਵਾ ਤਿੰਨ ਜੀ, ਭੁੱਲ ਕੇ ਨਹੀਂ ਕਹਿੰਦਾ ਮੈਂ, ਰੀਅਲੀ ਇਹੀ ਰੇਟ ਹੈ।
ਹਾਂ, ਉਹ ਸਾਨੂੰ ਪਤਾ ਹੀ ਹੈ ਜੀ, ਪਹਿਲਾਂ ਅਸੀਂ ਕਹਿੰਦੇ ਬਾਈ ਇਹਦਾ ਮਾੜਾ ਚੈੱਕ ਕਰ ਲਓ ਕਿਤੇ ਕਾਪੀ ਜਿਹੜਾ ਵੀ ਗਲਤ ਗੁੱਤਰਾ ਲਿਖਿਆ ਹੋਵੇ ਵੀ ਖਰਚਾ ਸਵਾ ਤਿੰਨ ਲੱਖ ਰੁਪਇਆ ਹੋ ਗਿਆ ਹੋਣਾ ਇਹਦੇ ਤੇ। ਪਰ ਗੱਲ ਕਰਾਂ ਬਈ ਸਵਾ ਤਿੰਨ ਲੱਖ ਰੁਪਈਆਂ ਦੇ ਵਿੱਚ ਫਾਈਨਲ ਨੈਟ ਪ੍ਰਾਈਸ ਹੈ। ਜੇ ਤੁਹਾਡਾ
ਬਾਕੀ ਢਾਈ ਟੂ ਦਾ ਲੋਨ ਕਰਾ ਦਾਂਗੇ।
ਸਿਬਲ ਵਧੀਆ ਤਾਂ ਤੁਹਾਡਾ ਬਈ ਲੋਨ ਹੋ ਜਾਊਗਾ ਤੁਹਾਡਾ ਨਾ।
ਹਾਂ, ਢਾਈ ਪੌਣੇ ਤਿੰਨ।
ਤੇ ਆਹ ਆ ਗਈ ਆਪਣੀ ਡਿਜ਼ਾਇਰ ਕਾਰ, ਇਹ ਕਿਹੜਾ ਮਾਡਲ ਆ ਗਈ ਆਪਣੀ?
ਇਹਦਾ ਮਾਡਲ ਹੈ ਜੀ ਸੋਲਾਂ।
ਸੋਲਾਂ ਸੋਲਾਂ
ਇਹ ਗੱਡੀ ਆਪਾਂ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ, ਸੋਲਾਂ ਮਾਡਲ ਡੀਜ਼ਲ।
ਸੋਲਾਂ ਮਾਡਲ ਯਾਰ।
ਹਾਂਜੀ,
ਲੈ ਵੀ ਸਾਢੇ ਤਿੰਨ ਲੱਖ ਰੁਪਏ ਰੇਟ। ਮਾਰਕੀਟ ਤੇ ਗੱਲ ਕਰੀਏ ਲਗਭਗ ਸਾਢੇ ਚਾਰ ਸਵਾ ਚਾਰ ਲੱਖ ਰੁਪਏ ਡਿਮਾਂਡ ਰਹਿੰਦੀ ਹੈਗੀ, ਤੇ ਤੁਸੀਂ ਸਾਢੇ ਤਿੰਨ ਲੱਖ ਰੁਪਏ ਕਿਹਾ।
ਸਵਾ ਕੁ ਚਾਰ, ਹਾਂ, ਸਾਢੇ ਤਿੰਨ ਲੱਖ
ਇਹ ਚੋਂ ਵੀ ਕੁਛ ਨਾ ਕੁਛ ਘਟੂਗਾ,
ਕਰ ਲਾਂਗੇ ਮਾੜਾ ਮੋਟਾ, ਕੋਈ ਦਿੱਕਤ ਹੀ ਨਹੀਂ।
ਮਾੜਾ ਮੋਟਾ ਇਹ ਚੋਂ ਵੀ ਘਟੂਗਾ ਬਈ। ਡਿਜ਼ਾਇਰ ਕਾਰ ਹੈ, ਚੈੱਕ ਕਰ ਲਓ। ਡੀਜ਼ਲ ਦੀ ਕਾਰ ਹੈ ਨਾ?
ਡੀਜ਼ਲ ਦੀ ਸਰ।
ਡੀਜ਼ਲ ਦੀ ਕਾਰ ਬਈ, ਹਨਾ। ਤੇ ਆ ਆ ਜਾਓ ਇੱਕ ਵਰਨਾ ਹੋਰ। ਵਰਨਾ ਦਾ ਨਹੀਂ ਕੋਈ ਘਾਟਾ ਆਪਣੇ ਲਵੇ, ਵਰਨਾ ਬਹੁਤ ਨੇ ਕਾਰਾਂ ਆਪਣੇ ਲਵੇ।
ਇਹ ਵੀ ਇੱਕ ਪੁਆਇੰਟ ਛੇ ਹੈ ਜੀ, ਡੀਜ਼ਲ ਹੈ ਤੇ ਸੋਲਾਂ ਮਾਡਲ ਹੈ।
ਇੱਕ ਪੁਆਇੰਟ ਛੇ ਨਵੇਂ ਨਵੇਂ ਨਵੀਂ ਸ਼ੇਪ ਵਾਲੀ ਕਾਰ ਹੈ, ਹਨਾ।
ਹਾਂ, ਇਹ ਪਹਿਲੀ ਕਾਰ ਹੈ ਜਿਹੜੀ ਦਾ ਮੈਂ ਰੇਟ ਚਾਰ ਕਹੂੰਗਾ, ਨਹੀਂ ਤਾਂ ਤਿੰਨ ਤੋਂ।
ਤੇ ਸੋਲਾਂ ਮਾਡਲ,
ਇਹ ਚਾਰ ਲੱਖ ਦੀ,
ਸੋਲਾਂ ਮਾਡਲ ਕਾਰ ਸਿਰਫ ਚਾਰ ਲੱਖ ਰੁਪਈਆਂ ਦੀ ਵਰਨਾ ਕਾਰ ਬਈ।
ਇੱਕ ਪੁਆਇੰਟ ਛੇ
ਕੋਈ ਦੇ ਕੇ ਦਿਖਾਓ ਆ ਰੇਟ ਬਈ, ਨਹੀਂ ਦਿੱਤਾ ਜਾਂਦਾ।
ਨਹੀਂ ਦਿੱਤਾ ਜਾਂਦਾ। ਬਾਕੀ ਆਪਣਾ ਬਈ ਕੰਪੀਟੀਸ਼ਨ ਆਪਣੇ ਨਾਲ ਹੀ ਹੈ।
ਬਾ ਉਹ ਇਹੀ ਗੱਲ ਆ, ਚਲੋ ਕਹਿ ਦਈਦਾ ਇੱਕ ਵੈਸੇ ਹਨਾ, ਇੱਕ ਹੈਗੇ ਤਾਂ ਸਾਰੇ ਭਰਾ ਹੀ ਨੇ ਹਨਾ।
ਹਾਂ, ਭਰਾ ਨੇ ਮੈਂ ਇੱਕ ਵਾਰ ਵਿੱਚ ਥੋੜੀ ਗੱਲ ਕਹਿ ਦਾਂ, ਇੱਥੇ ਆ ਕੇ ਕਈ ਕਹਿੰਦੇ ਆ ਮੈਂ ਵਿੱਚ ਨੌ ਵੀ ਲੈ ਦੇਣਾ ਪੀ ਬੀ ਤੇਰਾਂ ਵਾਲੇ, ਜਦੋਂ ਸਾਡਾ ਕੰਮ ਚੱਲਦਾ ਉਹਨਾਂ ਦਾ ਵੀ ਨਾਲ ਹੀ ਚੱਲੇ।
ਹਾਂ ਹੂੰ ਹੂੰ ਹਾਂ
ਮੇਰੇ ਪਹਿਲੇ ਲਾਈਵ 'ਚ ਉਹ ਨਾਲ ਹੀ ਜੁੜੇ ਸੀ ਤੇ ਆ ਕੇ ਲੋਕ ਕਹਿਣਗੇ ਉਹ ਖਰਾਬ ਨੇ, ਉਹੀ ਲੋਕ ਉੱਥੇ ਜਾ ਕੇ ਕਹਿਣਗੇ ਉਹ ਖਰਾਬ ਨੇ।
ਠੀਕ ਹੈ। ਹਾਂ,
ਭਾਈ ਸਾਡੀ ਕਿਸੇ ਨਾਲ ਕੋਈ ਰੇਸ ਨਹੀਂ, ਸਾਡੀਆਂ ਆਪਸ 'ਚ ਗੱਲਾਂ ਵੀ ਹੁੰਦੀਆਂ।
ਮੋਹ ਪਿਆਰ ਸਭ ਨਾਲ ਹੈ ਜੀ, ਮਤਲਬ ਕਈ ਵਾਰ ਲੋਕ ਹੀ ਖਰਾਬ ਕਰ ਦਿੰਦੇ ਨੇ ਵੀਰੇ ਹਨਾ।
ਹਾਂ ਹਾਂ, ਬਹੁਤ
ਜਿਵੇਂ ਸੋਸ਼ਲ ਮੀਡੀਆ ਇਹੀ ਚੀਜ਼ ਹੈ, ਜਿਵੇਂ ਆਪਾਂ ਕਈ ਸਿੰਗਰਾਂ ਸੁੰਗਰਾਂ ਦੇ ਦੇਖਦੇ ਹਨਾ, ਉਹ ਆਪ ਨਹੀਂ ਲੜਦੇ ਹੁੰਦੇ, ਲੋਕ ਲੜਾਉਂਦੇ ਆ, ਲੋਕ ਲੜਾਉਂਦੇ ਆ।
ਨਹੀਂ ਲੜਦੇ ਬਾਈ, ਨਹੀਂ ਲੜਦੇ,
ਬਈ ਮਿੱਤਰੋ ਲੜਿਆ ਨਾ ਕਰੋ ਯਾਰ, ਮੋਹ ਪਿਆਰ ਵੰਡਣ ਆਇਆਂਗੇ, ਮੋਹ ਪਿਆਰ ਵੰਡੋ, ਸਭ ਨਾਲ ਵਰਤ ਕੇ ਰਹੋ ਯਾਰ।
ਬਿਲਕੁਲ ਜੀ,
ਕੀ ਲੈ ਜਾਣਾ ਦੁਨੀਆ ਤੋਂ ਬਾਈ? ਰੁਪਈਆ ਸਾਰਾ ਕੁਝ ਨਹੀਂ ਹੁੰਦਾ, ਰੁਪਈਆ ਹੀ ਸਾਰਾ ਕੁਝ ਹੁੰਦਾ। ਇਹ ਚੀਜ਼ ਆਪਾਂ ਸਮਝਦੇ ਆ ਨਾ।
ਬਿਲਕੁਲ।
ਤੇ ਬਸ ਸਰਕਲ ਚੱਲਣਾ ਚਾਹੀਦਾ, ਕਿਸੇ ਦੀ ਬੁਰਾਈ ਨਾ ਕਰੋ, ਨਿੰਦਿਆ ਨਾ ਕਰੋ, ਜੋ ਹੈ ਹੈ, ਆਓ ਟਰਾਈ ਲਓ ਤੇ ਕਾਰਾਂ ਲੈ ਜਾਓ, ਬਸ ਗੱਲ ਇੰਨੀ ਮੁੱਕਦੀ ਆ ਬਈ ਹਨਾ। ਤੇ ਅਗਲੀ ਆ ਗਈ ਆਪਣੇ ਲਵੇ ਲੀਵਾ, ਬਹੁਤ ਵਧੀਆ ਕਾਰ ਹੈ, ਪੰਜਾਬ ਨੰਬਰ ਦੀ ਆ।
ਅਗਲੀ ਆ ਗਈ ਸਰ ਇਟਿਓਸ ਲੀਵਾ, ਬਾਰਾਂ ਮਾਡਲ ਹੈ ਇਹ।
ਹੂੰ ਹੂੰ
ਇਹ ਕਾਰ ਆਪਾਂ ਦੋ ਚਾਲੀ ਦੀ ਦੇ ਦਾਂਗੇ, ਪੰਜਾਬ ਨੰਬਰ।
ਬਾਰਾਂ ਮਾਡਲ, ਸਿਰਫ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੀ ਬਾਈ।
ਹਾਂਜੀ ਬਿਲਕੁਲ ਸਰ।
ਆਜੋ ਸਵਿਫਟ ਕਾਰ ਦਵਾਂ ਤੁਹਾਨੂੰ ਮੈਂ, ਆ ਆ ਗਈ ਐਚ ਆਰ ਛੱਬੀ, ਗੁੜਗਾਵਾਂ ਦਾ ਨੰਬਰ ਹੈ।
ਇਹ ਟੌਪ ਵੇਰੀਐਂਟ ਹੈ ਜੀ, Z X I, ਮਾਡਲ ਦਸ ਹੈ।
ਅੱਛਾ ਹਾਂ ਹਾਂ ਹਾਂ
ਇਹ ਗੱਡੀ ਆਪਾਂ ਡੇਢ ਲੱਖ ਰੁਪਏ ਦੀ ਦੇ ਦਾਂਗੇ, ਲਾਏ ਵਗੈਰਾ ਲੱਗੇ ਹੋਏ।
ਡੇਢ ਲੱਖ ਰੁਪਏ।
ਹਾਂਜੀ,
ਆਜੋ ਤੁਹਾਨੂੰ ਮੈਂ ਤੋਹਫਾ ਦਵਾਂ ਹੋਰ ਬਾਈ, ਮਾਰਕੀਟ 'ਚ ਹੈ ਹੀ ਨਹੀਂ ਇਹਦੇ ਨਾਲ ਦੀ। ਕਿਸੇ ਕਾਰ ਬਾਜ਼ਾਰ ਤੇ ਗੱਲ ਕਰਨਾ, ਕਾਰ ਬਾਜ਼ਾਰ ਤੇ ਤੁਹਾਨੂੰ ਮਿਲੇ ਨਹੀਂ ਸਕਦੀ ਇਦਾਂ ਦੀ। ਇਹ ਹੈਗੀ ਵਿਲੀ ਜੀਪ ਕਹਦੀ ਆਪਾਂ ਇਹਨੂੰ
ਬਿੱਲੀ ਜੀਪ ਹੈ।
ਹਨਾ।
ਏਅਰਫੋਰਸ ਦੇ ਵਿੱਚ ਨਾ ਲੋਕਾਂ ਦੇ ਟ੍ਰੇਡ ਹੁੰਦੇ ਆ, ਮੈਂ ਮੇਰਾ ਟ੍ਰੇਡ ਵੀ ਜਗਾੜ ਜੇ ਵਾਲਾ ਸੀਗਾ, ਚਲੋ ਉਹਦੇ 'ਚ ਆਪਾਂ ਕੋਈ ਗਾਂਹ ਨਹੀਂ ਜਾਂਦੇ, ਪਰ ਆਹ ਮੇਰੀ ਡ੍ਰੀਮ ਜੋਬ ਹੈ।
ਠੀਕ ਹੈ ਜੀ, ਹਾਂ ਹਾਂ ਠੀਕ ਹੈ,
ਮੈਂ ਪਿਆ ਸੋਚਿਆ ਕਰਦਾ ਸੀ ਵੀ ਯਾਰ ਆਪਾਂ ਜੀਪ ਬਣਾਵਾਂਗੇ, ਫਿਰ ਜਿਪਸੀ ਬਣਾਵਾਂਗੇ।
ਹਾਂ ਹਾਂ
ਸੋ ਇਹ 'ਤੇ ਟੋਟਲ ਮੇਰਾ ਖਰਚਾ ਹਲੇ ਦੋ ਦਸ ਕਾ ਹੈ।
ਠੀਕ ਹੈ ਜੀ,
ਹੁਣ ਅਸੀਂ ਜਿਪਸੀ ਬਣਾਵਾਂਗੇ, ਇਹਨੂੰ ਵੇਚ ਕੇ ਜਿਪਸੀ ਬਣਾਵਾਂਗੇ ਦੁਬਾਰੇ।
ਠੀਕ ਹੈ, ਓਕੇ।
ਕੁਛ ਕੁ ਮਾੜਾ ਮੋਟਾ ਕਮਾਵਾਂਗੇ ਵੀ।
ਤੇ ਆ ਇਹ ਆ ਗਈ ਬਈ ਹਨਾ, ਇਹ ਤੁਸੀਂ ਲਿਜਾ ਸਕਦੇ ਹੋ।
ਇਹਦੇ 'ਚ ਅਸੀਂ ਕੁਆਲਿਸ ਦਾ ਇੰਜਣ ਲਾਇਆ, ਕੁਆਲਿਸ ਦੀ ਗੇਅਰ ਹੈ,
ਅੱਛਾ, ਇਹ ਤੁਸੀਂ ਆਪ ਤਿਆਰ ਕਰੀ ਆ?
ਮੈਂ ਆਪ ਤਿਆਰ ਕਰੀ ਆ ਪੂਰੀ।
ਠੀਕ ਹੈ। ਇੱਕ ਬਾਈ ਨੂੰ ਨਾ ਮੋਡੀਫਿਕੇਸ਼ਨ ਦਾ ਬਹੁਤ ਸ਼ੌਂਕ ਆ, ਜਿਵੇਂ ਬਾਈ ਨੇ ਪਹਿਲਾਂ ਕਿਹਾ ਵੀ ਬਾਈ ਨੂੰ ਮੋਡੀਫਿਕੇਸ਼ਨ ਦਾ ਸ਼ੌਂਕ ਬਹੁਤ ਆ। ਹੁਣ ਆ ਜਿੰਨੀ ਤਿਆਰ ਹੋ, ਹਲੇ ਤਿਆਰ ਹੋ ਰਹੀ ਆ ਇਹ, ਇਹ ਨਹੀਂਗਾ ਵੀ ਹਨਾ ਦਸ ਦਿਨ ਵਾਲੇ ਹੋਰ ਲੱਗਣੇ ਤੇ ਵੀ ਇਹ ਚੀਜ਼ ਹਾਲੇ ਤਾਂ ਰੈਡੀ ਹੋਣ ਲੱਗ ਰਹੀ ਆ ਬਾਈ।
ਹਾਂ, ਇਹ ਤੇ ਲਾਵਾਂਗੇ ਦਸ ਦਿਨ ਹੋਰ ਹਲੇ।
ਜਦੋਂ ਤੁਸੀਂ ਆਓਗੇ ਹੋ ਸਕਦਾ ਰੈਡੀ ਹੋ ਜੇ, ਵਧੀਆ ਤਿਆਰ ਹੋਈ ਹੈ। ਜੇ ਕਿਸੇ ਨੇ ਲੈਣੀ ਆ, ਇਹ ਕਿੰਨੇ ਰੁਪਈਆਂ ਦੀ ਕਾਰ ਇਹ ਜੀਪ?
ਇਹ ਆਪਾਂ ਸਵਾ ਕੁ ਦੋ ਦੀ ਦੇ ਦਾਂਗੇ ਜੀ।
ਸਵਾ ਦੋ ਦੀ।
ਹੁਣ ਲੋਕ ਐਨ ਆਰ ਆਈਆਂ ਨੂੰ ਛੇ ਛੇ ਦੀਆਂ ਵੀ ਚੇਪੀ ਜਾਂਦੇ ਆ।
ਹਾਂ ਹਾਂ, ਸਿਰਫ ਇੱਕ ਅੱਛਾ ਮਾਡਲ ਵੈਸਾ ਕੋਈ ਲੋੜ ਹੀ ਨਹੀਂ ਇਹਦੀ ਮਾਡਲ ਦੀ, ਅਠੱਤਰ ਮਾਡਲ ਆ।
ਮਾਡਲ ਇਹ ਹੈਗਾ ਅਠੱਤਰ। ਹਾਂ, ਚਿੱਪ ਵਾਲੀ ਆਰਸੀ ਹੈ ਇਹਦੇ, ਬਟ ਪਾਸਿੰਗ ਆਊਟ।
ਠੀਕ ਹੈ। ਤੇ ਬਈ ਆ ਲਾਈਟਾਂ ਲੂਟਾਂ ਜੋ ਤੁਹਾਨੂੰ ਦੀਂਦੇ ਸਭ ਹੋ ਜਾਣਗੀਆਂ।
ਇਹ ਬਲੈਰੋ ਵਾਲੀਆਂ ਲੱਗਣਗੀਆਂ, ਇਹਦਾ ਬਣਾ ਲੈ ਸਾਈਜ਼।
ਹਾਂ, ਸਵਾ ਦੋ ਲੱਖ ਰੁਪਏ। ਇੱਕ ਵਾਰ ਦਿਖਾ ਦੇ ਰਾਹੁਲ, ਮੂਹਰੇ ਆ ਕੇ ਦਿਖਾ ਦੇ ਮੇਰਾ ਭਾਈ। ਰੇਟ ਇਹਦਾ ਬਾਈ ਇੰਨਾ ਘੈਂਟ ਆ ਇਹ ਬਾਈ ਹਨਾ, ਵਾਹ ਕਮਾਲ ਹੈ। ਸਿਰਫ ਸਵਾ ਦੋ ਲੱਖ ਰੁਪਈਆਂ ਦੇ ਵਿੱਚ ਫੁੱਲੀ ਮੋਡੀਫਾਈ ਜੀਪ ਇਹ ਤੁਸੀਂ ਲਿਜਾ ਸਕਦੇ ਹੋ। ਇਹ ਰੇਟ ਵੀ ਨਹੀਂ ਮਿਲਣਾ, ਇਹ ਜੀਪ ਵੀ ਨਹੀਂ ਮਿਲਣੀ ਕਿਸੇ ਪਾਸੋਂ। ਮੈਨੂੰ ਲੱਗਦਾ ਬਈ ਹਨਾ ਸ਼ਾਇਦ ਵੀਡੀਓ ਪੈਣ ਤੋਂ ਘੰਟੇ ਬਾਅਦ ਇਹ ਸੇਲ ਵੀ ਹੋ ਜੇ ਹਨਾ।
ਹਾਂ, ਹੋ ਜੂਗੀ ਜੀ।
ਬਾਕੀ ਬਾਈ ਬਾਈ ਦਾ ਵਧੀਆ ਬਣੀ ਹੋਈ ਆ ਬਾਈ ਹਨਾ, ਸਭ ਵਿਕੀ ਜਾਂਦਾ। ਤੇ ਆ ਆਈ ਟਵੰਟੀ ਆਪਣੀ, ਇਹ ਕਿਹੜਾ ਮਾਡਲ ਹੈ?
ਇਹ ਕਾਰ ਆਪਾਂ ਦੇ ਦਾਂਗੇ ਜੀ, ਇਹਦੇ ਵੀ ਸੀ ਐਨ ਜੀ ਲੱਗੀ ਹੈ, ਪੈਟਰੋਲ ਹੈ, ਦਸ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ, ਠੀਕ ਹੈ। ਸਿਰਫ
ਬਿਲਕੁਲ ਅਲਟੋ ਵਾਲਾ ਰੇਟ ਹੈ।
ਆਈ ਟਵੰਟੀ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੀ ਬਈ।
ਔਰ
ਇਹ
ਬਿਲਕੁਲ ਇਹਦੀ ਇਹਦੇ ਸੀਕੁਐਂਸ਼ੀਅਲ ਸੀ ਐਨ ਜੀ ਕਿੱਟ ਲੱਗੀ ਹੈ।
ਅੱਛਾ, ਸੀਕੁਐਂਸ਼ੀਅਲ ਲੱਗੀ ਹੋਈ ਆ।
ਹਾਂ, ਵੀਹ ਤੀਹ ਹਜ਼ਾਰ ਦੀ ਉਹ ਵੀ ਹੋਣੀ, ਇੱਕ ਪੰਤਾਲੀ ਦੀ ਕਾਰ ਹੈ।
ਹੂੰ ਹੂੰ
ਤੁਸੀਂ ਆਪ ਦੇਖ ਲਓ ਪਿੱਛੇ ਕੀ ਰਹਿ ਗਿਆ।
ਬਹੁਤ ਗੱਲ ਕਰਾਂ ਉਹੀ ਸਵਾ ਲੱਖ ਰੁਪਈਆਂ ਦੀ ਰਹਿ ਗਈ ਘੱਟੋ ਘੱਟ, ਇੱਕ ਵੀਹ ਦੀ।
ਹਾਂ ਹਾਂ ਜੀ,
ਬਸ ਇਹ ਨਾਲ ਜਦੋਂ ਸੀ ਐਨ ਜੀ ਮਿਲ ਰਹੀ ਆ ਬਾਈ, ਉਹਦਾ ਤਾਂ ਫਾਇਦਾ ਹੀ ਬਹੁਤ ਹੈ।
ਆਈ ਟਵੰਟੀ ਚ ਸੀ ਐਨ ਜੀ ਜ਼ਰੂਰੀ ਹੈ, I think ਸਵਿਫਟ ਚੱਲ ਜਾਂਦੀ ਹੈ ਆਪਦੀ।
ਹਾਂ, ਇਹਦੀ ਐਵਰੇਜ ਨਹੀਂ ਦਿੰਦੀ ਨਾ ਇਹ।
ਹਾਂ, ਪੈਟਰੋਲ ਤੇ ਥੋੜੀ ਘੱਟ ਹੈ।
ਆ ਵਰਨਾ ਇੱਕ ਹੋਰ ਆ, ਇਹ ਆਪਣੇ ਵਰਨਾ ਕਿੰਨੇ? ਪੰਜ ਨੇ, ਤੁਸੀਂ ਵਰਨਾ ਇਕੱਠੀਆਂ ਲਾਉਣੀਆਂ ਜੀ। ਇੱਥੇ ਕਿਹੜਾ ਮਾਡਲ ਹੈ?
ਇੱਕ ਤੁਹਾਡੇ ਮਿੱਤਰ ਨੇ ਮੇਰੇ ਵੀ ਵਰਨਾ ਕਿੰਗ, ਤੇ ਅਸੀਂ ਵੀ ਮੰਤਰੀ ਮੰਤਰੀ ਦਾ ਬਣੇ ਫਿਰਦੇ ਹਾਂ, ਜੇ ਕਿੰਗ ਨਹੀਂ ਹੈਗੇ।
ਹਾਂ
ਇਹ ਤੇਰਾਂ ਮਾਡਲ ਹੈ ਜੀ, ਡੀਜ਼ਲ ਇੱਕ ਪੁਆਇੰਟ ਛੇ।
ਹਾਂ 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 ਹਾਂ,
ਇਹ ਕਾਰ ਆਪਾਂ ਦੇ ਦਾਂਗੇ ਦੋ ਪਝੱਤਰ ਦੀ।
ਦੋ ਪਚੱਤਰ ਦੀ।
ਇਹਦੇ ਲਾਏ ਵੀ ਲਾ ਕੇ ਦੇਵਾਂਗੇ, ਇਹਦੇ ਨਾਲ ਹੈ ਨਹੀਂ।
ਠੀਕ ਹੈ।
ਈ ਐਕਸ ਵਾਲਾ ਮਾਡਲ ਹੈ, ਹੈ ਇੱਕ ਪੁਆਇੰਟ ਛੇ,
ਹੂੰ, ਦੋ ਪਚੱਤਰ ਦੀ, ਮਾਡਲ ਦੋ ਹਜ਼ਾਰ ਤੇਰਾਂ, ਦੋ ਲੱਖ ਤੇ ਪਚੱਤਰ ਹਜ਼ਾਰ ਚ ਤੇਰਾਂ ਮਾਡਲ ਬਈ ਲਿਜਾ ਸਕਦੇ ਹੋ ਜੇ ਕਿਸੇ ਨੇ ਲੈਣੀ ਆ।
ਤੇਰਾਂ ਜੀ। ਹਾਂਜੀ,
ਪ੍ਰੋਜੈਕਟਰ ਵਾਲੀ ਲਾਈਟਾਂ ਵਿੱਚ ਇੰਸਟਾਲਡ ਨੇ ਆਲਰੇਡੀ ਬਾਈ। ਤੇ ਆ ਆ ਗਈ ਆਪਣੀ ਇਹ ਡਿਜ਼ਾਇਰ
ਡਿਜ਼ਾਇਰ ਹੈਗੀ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ, ਤੇ ਅਲਾਏ ਵੀ ਲੱਗੇ ਆ, ਟਾਇਰ ਵੀ ਵਧੀਆ ਪਏ ਆ।
ਚੌਦਾਂ। ਹਾਂ ਹਾਂ, ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ ਸਰ ਤਿੰਨ ਲੱਖ ਪੰਜ ਹਜ਼ਾਰ ਰੁਪਏ, ਚੌਦਾਂ ਮਾਡਲ ਡੀਜ਼ਲ।
ਤਿੰਨ ਲੱਖ ਤੇ ਪੰਜ ਹਜ਼ਾਰ, ਚੌਦਾਂ ਮਾਡਲ ਆ।
ਹਾਂਜੀ,
ਵਾਹ ਜੀ ਵਾਹ, ਰੇਟ ਵੀ ਬੜਾ ਜਾਇਜ਼ ਆ ਬਈ। ਲਾਏ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਠੀਕ ਪਈ ਹੈ।
ਇਹ ਤੇ ਲੋਨ ਹੋ ਜੂ ਢਾਈ ਟੂਈ ਦਾ।
ਢਾਈ ਲੱਖ ਰੁਪਈਆ ਦਾ, ਪੰਜਾਹ ਹਜ਼ਾਰ ਦੇ ਕੇ, ਸਿਰਫ ਪੰਜਾਹ ਹਜ਼ਾਰ ਰੁਪਈਆ ਦੇ ਕੇ ਬਈ ਤੁਸੀਂ ਕਾਰ ਲਿਜਾ ਸਕਦੇ।
ਹਾਂਜੀ ਹਾਂ,
ਆ ਆ ਗਈ ਰੇਟਸ ਆਪਣੇ ਲਵੇ। ਇਹ ਲਾਸਟ ਹੈ ਵੀਰੇ?
ਇਹ ਗਿਆਰਾਂ ਮਾਡਲ ਹੈ ਜੀ,
ਹਾਂਜੀ,
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਡੇਢ ਲੱਖ ਰੁਪਏ ਦੀ, ਗਿਆਰਾਂ ਮਾਡਲ।
ਡੇਢ ਲੱਖ ਰੁਪਈਆਂ ਦੀ।
ਹਾਂਜੀ, ਪੈਟਰੋਲ ਪੈਟਰੋਲ ਪੈਟਰੋਲ,
ਤੇ ਬਈ ਆ ਆ ਵੀ ਲੈ ਜਾ ਸਕਦੇ ਡੇਢ ਲੱਖ ਰੁਪਏ ਪੈਟਰੋਲ ਦੀ। ਗ੍ਰੈਂਡ ਆਈਟਨ ਇੱਕ ਹੋਰ ਆਪਣੇ ਲਵੇ,
ਪੰਜਾਬ ਨੰਬਰ ਖੜੀ ਹੈ ਗ੍ਰੈਂਡ ਆਈ ਟੈਨ।
ਆਹਾ ਇਹ ਵੀ ਵਾਈਟ ਕਲਰ ਦੇ ਵਿੱਚ ਆਪਣੇ ਲਵੇ, ਚੈੱਕ ਕਰ ਲਓ ਆਜੋ। ਪੰਜਾਬ ਨੰਬਰ ਦੀ, ਲੁਧਿਆਣੇ ਦਾ ਨੰਬਰ ਹੈ। ਤੇ
ਇਹ ਵੀ ਡੀਜ਼ਲ ਹੈ ਜੀ, ਤੇਰਾਂ ਮਾਡਲ ਹੈ, ਪਾਸਿੰਗ ਇਹਦੀ ਅਠਾਈ ਤੱਕ ਹੈ।
ਹਾਂਜੀ ਠੀਕ ਹੈ,
ਔਰ ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ ਢਾਈ ਲੱਖ ਰੁਪਏ ਦੀ, ਦੋ ਪਚਵੰਜਾ ਦੀ ਸੀਗੀ, ਚਲੋ ਢਾਈ ਦੀ ਕਹਿਤਾ।
ਢਾਈ ਲੱਖ। ਅੱਜ ਤੁਹਾਨੂੰ ਅੰਦਰੋਂ ਦਿਖਾ ਦਾਂ, ਖੁੱਲੀ ਪਈ ਆ ਤੇ ਅੰਦਰੋਂ ਚੈੱਕ ਕਰ ਲਓ।
ਓਕੇ ਹੈ ਕਾਰ, ਇਹ ਐਵਰੇਜ ਪੱਚੀ ਛੱਬੀ ਦੀ ਆਰਾਮ ਨਾਲ ਕੱਢੀ ਜਾਂਦੀ ਹੈ, ਸਕਰੀਨ ਵਗੈਰਾ ਲੱਗੀ ਹੈ।
ਓਕੇ ਕਾਰ ਆ ਬਈ, ਬਹੁਤ ਵੀਰੇ ਬਹੁਤ। ਇਹਦਾ ਤੇਲ ਪਵਾਓ ਤੇ ਭੁੱਲ ਜਾਓ ਹਨਾ, ਟੈਂਕ ਫੁੱਲ ਕਰਾ ਕੇ ਬਸ।
ਭੁੱਲ ਜਾਓ।
ਇਹ ਨਜ਼ਾਰੇਦਾਰ ਆ ਬਈ, ਮਤਲਬ ਐਵਰੇਜ ਪੱਖੋਂ ਬਈ। ਤੇ ਕਾਰ ਲੈ ਜਾ ਸਕਦੇ ਹੋ ਤੁਸੀਂ। ਹੋਰ ਕਾਰ ਹੈ ਪਜੈਰੋ ਆਪਣੀ, ਇਹ ਵੀ ਸੇਲ ਤੇ ਆ।
ਹਾਂਜੀ ਆ ਜਾਓ, ਪਾ ਦਿੰਨੇ ਆਂਗੇ, ਕੀ ਪਤਾ ਕੋਈ ਮੇਰੇ ਵਰਗਾ ਆ ਜੇ।
ਬਾਈ ਨੂੰ ਪਜੈਰੋ ਦਾ ਵੀ ਬੜਾ ਸ਼ੌਂਕ ਹੈ।
ਪਜੈਰੋ ਮੁੜ ਕੇ ਮੈਨੂੰ ਉਹ ਵਾਲੀ ਨਹੀਂ ਮਿਲੀ, ਚਿੱਟੀ ਕਾਲੀ।
ਹਾਂ, ਉਹ ਉਹ ਬੜੀ ਔਖੀ ਮਿਲਦੀ ਆ।
ਹਾਂ
ਇੱਕ ਚਿੱਟੀ ਸਿਲਵਰ ਤਾਂ ਹੈ ਆਪਣੇ ਮਿੱਤਰ ਲਵੇ ਲਵੇ।
ਕੋਈ ਨਹੀਂ, ਦੇਖ ਲਾਂਗੇ।
ਆ ਆ ਕਾਰ ਲੈ ਜਾ ਸਕਦੇ ਹੋ ਬਈ ਤੁਸੀਂ, ਪਜੈਰੋ ਸਪੋਰਟਸ। ਇਹ ਸਟicker ਵਗੈਰਾ, ਇਹ ਸਟicker ਵਗੈਰਾ ਬਾਅਦ ਚ ਲੱਗੇ ਹੋਏ ਨੇ ਜਿਹੜੇ ਆਹ।
ਫੋਰ ਬਾਈ ਫੋਰ ਹੈ ਜੀ, ਬਾਅਦ ਚ ਲਾਇਆ। ਹਾਂ ਇਹ ਨਾ ਜਿਹੜੇ ਆਹ ਆਉਂਦਾ ਸ਼ੀਸ਼ੇ ਤੇ ਆਹ ਨੇ ਜਿਹੜੇ, ਇਹ ਦੋ ਹਜ਼ਾਰ ਪੱਚੀ ਪਜੈਰੋ ਦੇ ਸਟicker ਨੇ।
ਠੀਕ ਹੈ ਜੀ। ਹਾਂ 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 ਅੱਛਾ,
ਹਾਂ, ਜਿਹੜੀਆਂ ਬਾਹਰ ਬੂਰ ਤਾਂ ਆਉਂਦੀਆਂ ਨੇ, ਆਪਣੇ ਬੰਦ ਹੋਈਆਂ।
ਹਾਂ ਹਾਂ ਹਾਂ, ਆਪਣੇ ਉਰੀ ਸਰਕਾਰਾਂ ਕਰਕੇ ਆ। ਆਜੋ ਦਿਖਾ ਦਾਂ ਤੁਹਾਨੂੰ ਅੰਦਰੋਂ। ਅੰਦਰੋਂ ਛੱਤ ਛੁੱਤ ਪੂਰੀ ਵਧੀਆ ਪਈ ਆ ਬਈ, ਵਧੀਆ ਕਾਰ ਹੈ। ਇਹ ਤੁਸੀਂ ਆਪ ਚਲਾਉਂਦੇ ਹੋ ਕਾਰ ਹੁਣ ਇਸ ਟਾਈਮ?
ਇਹ ਚਲਾਉਂਦੇ ਵੀ ਆ, ਬਾਕੀ ਆ ਤਿਆਰ ਤੂਰ ਵੀ ਮੈਂ ਹੀ ਕਰੀ ਆ, ਛੱਤ ਛੁੱਤ ਹੋਰ ਕਰਵਾਈ ਆ ਮਤਲਬ।
ਠੀਕ ਹੈ, okay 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 okay. ਤੇ ਬਾਈ ਵਧੀਆ ਕਾਰ ਵੀ ਹੈ ਪਜੈਰੋ।
ਫੋਰ ਬਾਈ ਫੋਰ ਹੈ ਇਹ,
ਉਹ ਇਹ ਓਕੇ ਫੋਰ ਬਾਈ ਫੋਰ ਹੈ। ਅੱਛਾ, ਮਾਡਲ ਕਿਹੜਾ ਇਹ?
ਇਹ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ। ਕਿੰਨੇ ਦੀ ਦੇ ਰਹੇ ਆਪਾਂ?
ਇਹ ਦੇ ਦਾਂਗੇ ਆਪਾਂ ਚਾਰ ਚਾਲੀ ਦੀ।
ਸਿਰਫ
ਹਾਂਜੀ,
ਪਜੈਰੋ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ, ਤੇਰਾਂ ਮਾਡਲ। ਟਾਇਰ ਵਧੀਆ ਪਏ ਨੇ ਬਾਈ। ਮਿਲਦੀ ਹੈ ਕਿਸੇ ਪਾਸੋਂ ਇਹ? ਮਾੜਾ ਦੱਸ ਦਿਓ ਕਮੈਂਟ ਕਰਕੇ ਨਾ। ਰੇਟ
ਊਂ ਬਾਕੀ ਛੇ ਛੂ ਦਾ ਰੇਟ ਚੱਲੀ ਜਾਂਦਾ ਮਾਰਕੀਟ 'ਚ।
ਬਹੁਤ ਜਾਇਜ਼ ਰੇਟ ਆ ਬਾਈ। ਹੋਰ ਕਾਰ ਕੋਈ ਵੀਰੇ?
ਆ ਜਾਓ।
ਆ ਜਾਓ ਬਾਈ ਹਨਾ, ਹਲੇ ਧੋਣ ਵਾਲੀਆਂ ਖੜੀਆਂ ਆ ਕਾਰਾਂ ਬਾਈ।
ਹਾਂ ਅਸੀਂ ਧੋਤੀਆਂ ਨਹੀਂ।
ਤੇ ਇਹ ਆ ਗਈ ਆਪਣੀ ਇਕੋ।
ਇਕੋ ਸਪੋਰਟ ਹੈ ਜੀ, ਤੇਰਾਂ ਮਾਡਲ,
ਹਾਂਜੀ,
ਡੀਜ਼ਲ ਤੇ ਹੈ ਵੀ, ਟੌਪ ਵੇਰੀਐਂਟ ਹੈ।
ਹੂੰ ਹੂੰ ਠੀਕ ਹੈ ਜੀ।
ਇਹ ਵੀ ਤੈਨੂੰ ਅਸੀਂ ਆਪਾਂ ਦੇ ਦਾਂਗੇ ਸਰ ਦੋ ਲੱਖ ਪੈਂਹਠ ਹਜ਼ਾਰ ਰੁਪਏ, ਬਾਕੀ ਕਰ ਲਾਂਗੇ ਮਾਨਤਾਨ, ਕੋਈ ਦਿੱਕਤ ਨਹੀਂ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ, ਤੇਰਾਂ ਮਾਡਲ। ਤੇ ਆਹ ਸਵਿਫਟ
ਇਹ ਅਠਾਰਾਂ ਮਾਡਲ ਹੈ ਜੀ, ਊਂ ਧੁੰਦਲੀ
ਅਠਾਰਾਂ ਮਾਡਲ ਦੀ ਸ਼ੇਪ ਆਈ ਸੀ ਇਹ।
ਅਠਾਰਾਂ ਚ ਆਈ ਸੀਗੀ, ਸ਼ੁਰੂਆਤੀ ਦੌਰ ਚ ਆਈ ਹੈ, ਮਤਲਬ ਜਨਵਰੀ ਮਹੀਨੇ ਚ ਹੀ ਆਈ ਹੈ।
ਅੱਛਾ, ਹੂੰ ਹੂੰ ਕਿੰਨੇ ਦੀ ਹੈ ਇਹ?
ਇਹ ਕਾਰ ਵਧੀਆ ਰੇਟ ਦੇ ਦਈਏ ਧਮਾਕੇ ਵਾਲਾ, ਚਾਰ ਲੱਖ ਦਸ ਹਜ਼ਾਰ ਦੀ, ਅਠਾਰਾਂ ਮਾਡਲ।
ਹਾਂ
ਮੈਂ ਲਾਸਟ ਵਾਸਤੇ ਹੀ ਰੱਖਿਆ ਸੀਗਾ, ਮੈਂ ਧਮਾਕਾ ਵੀ ਕਰੀਏ ਚੱਲ।
ਬਾਈ ਮਿੱਤਰੋ, ਚਾਰ ਲੱਖ ਤੇ ਦਸ, ਚਾਰ ਦਸ ਦੀ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ ਸਵਿਫਟ ਕਾਰ ਬਈ, ਅਠਾਰਾਂ ਮਾਡਲ ਡੀਜ਼ਲ ਦੀ।
ਡੀਜ਼ਲ ਵਾਲੀ ਹੈ ਇਹ। ਹਾਂ ਡੀਜ਼ਲ,
ਕੋਈ ਦੇ ਕੇ ਦਿਖਾਓ, ਨਹੀਂ ਮਿਲਦੀ ਕਾਰ, ਆਪਣੇ ਲਵੇ ਖੜੀ ਆ ਜੇ ਕਿਸੇ ਨੇ ਕਾਰ ਲੈ ਜਾਣੀ।
ਔਰ ਗੱਡੀ ਓਰੀਜਨਲ ਹੈ, ਕਿਤੇ ਕੋਈ ਸੋਚਦਾ ਵੀ ਐਕਸੀਡੈਂਟ ਹੈ ਜਾਂ ਕੁਛ ਨਹੀਂ।
ਠੀਕ ਹੈ, ਐਕਸੀਡੈਂਟ ਕੋਈ ਨਹੀਂ ਹੈਗੀ, ਇਹ ਕਾਰ ਲੈ ਜਾ ਸਕਦੇ ਹੋ।
ਆ ਜਾਓ ਇੱਕ ਕਾਰ ਹੋਰ ਦਿਖਾਈਏ ਤੁਹਾਨੂੰ।
ਇੱਕੋ
ਇੱਕੋ ਖੜੀ ਹੈ ਢਾਈ ਲੱਖ ਰੁਪਏ ਦੀ, ਚੌਦਾਂ ਮਾਡਲ ਜੀ।
ਆ ਜਾਓ ਲੈ ਬਾਈ। ਤੇ ਆਹ ਕਾਰ ਆ ਚੌਦਾਂ ਮਾਡਲ ਇਕੋ ਸਪੋਰਟ, ਤੇ ਬਾਈ ਸੋਹਣੀ ਕਾਰ ਹੈ।
ਸਾਈਡ ਸੂਟ ਦੇਖ, ਹਲੇ ਇਹ ਆਈਆਂ ਆਈਆਂ ਨੇ ਬਾਈ ਕਾਰਾਂ ਹਨਾ, ਤੁਸੀਂ ਚੈੱਕ ਕਰ ਲਓ ਵੀ ਇਦਾਂ ਦੀ ਕਾਰ ਖਰੀਦਦੇ ਨੇ ਬਾਈ ਹੋਰੀ।
ਹਾਂਜੀ,
ਤੁਹਾਨੂੰ ਰਬਿੰਗ ਰੂਬਿੰਗ ਕੰਪਾਊਂਡ ਕਰਕੇ ਵਧੀਆ ਓਕੇ ਰਿਪੋਰਟ ਹੋ ਜੂ ਕਾਰ, ਜੇ ਕਿਸੇ ਨੇ ਕਾਰ ਲੈਣੀ ਆ ਕਰ ਲਿਆ।
ਇਹ ਡੀਜ਼ਲ ਤੇ ਐਵਰੇਜ ਨਾਰਮਲੀ ਵੀਹ ਬਾਈ ਦੀ ਕੱਢੀ ਜਾਂਦੀ ਹੈ, ਇੱਕ ਪੁਆਇੰਟ ਪੰਜ ਇੰਜਨ ਆਉਂਦਾ ਇਹਦੇ 'ਚ।
ਠੀਕ ਹੈ, ਹਾਂ ਹਾਂ ਹਾਂ,
ਢਾਈ ਲੱਖ ਰੁਪਏ 'ਚ ਆਪਾਂ ਚੌਦਾਂ ਮਾਡਲ ਦੇ ਦਾਂਗੇ।
ਠੀਕ ਹੈ। ਤੇ ਬਾਈ ਮਿੱਤਰੋ ਇਹ ਕਾਰ ਲਿਜਾ ਸਕਦੇ ਹੋ। ਕੋਈ ਹੋਰ ਵੀ ਬਹੁਤ ਕੋਈ ਕਾਰਾਂ ਬਾਈ ਉਹਨਾਂ ਕੋਲ ਖੜੀਆਂ, ਫੋਰਚੂਨਰ ਦੋ ਤਿੰਨ ਖੜੀਆਂ, ਮਤਲਬ ਜਿੰਨੀਆਂ ਕਾਰਾਂ ਆਪਾਂ ਤੁਹਾਨੂੰ ਦਿਖਾਤੀਆਂ।
ਮੇਰੇ ਕੋਲੇ ਫੋਰਚੂਨਰ ਕਾਲੇ ਰੰਗ ਦੀ ਵੀ ਖੜੀ ਹੈ, ਤੇਰਾਂ ਮਾਡਲ,
ਮਾਡਲ ਤੇਰਾਂ ਮਾਡਲ ਤੇ ਆਪਣੇ ਲਵੇ ਸਤਾਰਾਂ ਮਾਡਲ ਚਿੱਟੀ ਖੜੀ ਹੈ ਨਵੀਂ ਸ਼ੇਪ ਦੀ, ਸਾਰੀਆਂ ਖੜੀਆਂ ਨੇ।
ਸਤਾਰਾਂ ਮਾਡਲ ਚਿੱਟੀ ਖੜੀ ਹੈ। ਹਾਂ ਹਾਂ,
ਮਤਲਬ ਬਾਈ ਗੱਲ ਤੁਸੀਂ ਜੇ ਕੋਈ ਲੈਣੀ ਆ ਤਾਂ ਬਸ ਫੋਨ ਕਰ ਲਓ, ਨੰਬਰ ਦਿੱਤਾ ਹੋਇਆ, ਕੈਟਾਲੌਗ ਵੀ ਬਾਈ ਹੋਰਾਂ ਦਾ ਬਣ ਜੂਗਾ ਨਾ, ਬਣਾ ਦਾ ਬਣਾਓ ਬਾਈ ਹੋਰਾਂ ਦੀ।
ਅੱਜ ਤਾਂ ਬਣਾਵਾਂਗੇ,
ਉਹ ਨਾ ਕੰਮ ਕਾਰ ਕਰਦੇ ਨੇ ਬਈ ਹਨਾ, ਟਾਈਮ ਲੱਗ ਜਾਂਦਾ, ਮਤਲਬ ਕੈਟਾਲੌਗ ਨਹੀਂ ਬਣਾਇਆ ਤੇ ਹੁਣ ਸ਼ਾਇਦ ਬਣ ਜੇ ਹਨਾ, ਆਪਾਂ ਕਹਿਤਾ ਵੀਡੀਓ ਦੇ ਵਿੱਚ।
ਜਦ ਨੂੰ ਵੀਡੀਓ ਪਾਏਗਾ ਪੱਕਾ ਬਣਿਆ ਪਿਆ।
ਸਾਰੀਆਂ ਕਾਰਾਂ ਤੁਹਾਨੂੰ ਬਸ ਮੈਸੇਜ ਉਹ ਤੇ ਕਰ ਦੇਣਾ ਫੋਨ ਦੇ ਉੱਤੇ, ਤੁਹਾਡੇ ਲਈ ਕੈਟਾਲੌਗ ਪਹੁੰਚ ਜਾਣਾ ਆਪਦੇ ਆਪ, ਨਾ ਤੁਹਾਨੂੰ ਫੋਨ ਕਰਕੇ ਮੰਗਾਉਣ ਦਾ ਝੰਜਟ ਵੀ ਕੈਟਾਲੌਗ ਪਾ ਦਿਓ, ਇਹ ਪਾ ਦਿਓ ਹਨਾ, ਕੁਛ ਨਹੀਂ ਬਾਈ, ਤੁਹਾਡੇ ਲਈ ਆਟੋਮੈਟਿਕ ਆ ਜਾ ਕਰੂ
ਬਿਲਕੁਲ, ਤੁਸੀਂ ਬਸ WhatsApp ਤੇ ਹੈਲੋ ਲਿਖਣਾ, ਤੁਹਾਨੂੰ ਪਹੁੰਚ ਜਾਣਾ।
ਕੈਟਾਲੌਗ ਆ ਜਾਣਾ। ਚੱਲੀਏ ਫਿਰ ਆਪਾਂ, ਠੀਕ ਹੈ ਵੀਰੇ, ਮਿਲਦੇ ਆ ਬਹੁਤ ਛੇਤੀ ਬਾਈ।
ਚਲੋ ਜੀ, thank you. ਬਾਕੀ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Fauji carbazar longowal ਲੱਭ ਲਓ।
ਹਾਂ ਆ ਜਾਓ ਫਿਰ, ਮੰਡੀ ਦੇ ਵਿੱਚ ਆ ਬਾਈ।
ਹਾਂ।